ਸਾਰੇ ਸਮਾਜ ਨੂੰ, ਜਿੰਨਾ ਕਿ ਸਮਾਜ ਸਾਡਾ ਮੇਲੇ ਦੇ ਵਿੱਚ ਖੜਾ ਹਾਜ਼ਰੀ ਵੀਰ, ਤੇ ਮੇਲਾ ਪਿੰਡ ਛਪਾਰ ਦਾ ਕਹਿੰਦਾ ਕਦੇ ਨਾ ਜਾਵੇ ਹਾਰ ਦਾ। ਬਾਈ ਬਿੱਟੂ ਆਇਆ ਪਿੰਡ ਧਲੇਰ ਤੋਂ, ਬਹਾਦਰ ਮਾਂ ਕਿਤੇ ਬਿੱਟੂ ਹੈ, ਉਹ ਬਿੱਟੂ ਤਾਂ ਤੇਰਾ ਆੜੀ ਹੈ ਸੱਚ। ਇਹ ਬਹਾਦਰ ਬਾਈ ਆਇਆ ਸਾਡਾ ਪਿੰਡ ਧਲੇਰ ਤੋਂ, ਡਾਕਟਰ ਧਲੇਰਾਂ ਵਾਲੇ ਦੇ ਪਿੰਡ ਤੋਂ, ਜਿਹੜਾ ਉਹ ਡਾਕਟਰ ਆਉਂਦਾ ਹੁੰਦਾ ਸਾਡਾ, ਉਹ ਵੀ ਮਿੱਤਰ ਹੈ, ਤੇ ਬਹੁਤ ਵਧੀਆ ਬੱਕਰੀਆਂ ਲੈ ਕੇ ਆਇਆ ਤੇ ਹਰ ਮੇਲੇ ਦੇ ਵਿੱਚ ਪਹੁੰਚਦਾ ਇਹ।
ਹਾਂ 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 ਹਾਂ
ਮੇਲਿਆਂ ਦਾ ਬਹੁਤ ਚਾਹ ਮਾਨ ਹੈ। ਤੇ ਕਿਨੇ ਮੁੰਨਿਆ ਨਵਾਂ ਚੇਲਾ, ਕਹਿੰਦਾ ਕਦੇ ਨਾ ਰਹੇ ਵਿਹਲਾ, ਇਹ ਅੱਜ ਵੱਟ ਕੇ ਲਿਜਾਊਗਾ ਪੈਸਾ ਧੇਲਾ। ਤੇ ਬਾਈ ਨਾਲ ਗੱਲਾਂ ਬਾਤਾਂ ਨਵੀਆਂ ਕਰਦੇ ਆ, ਜਿਹੜਾ ਨਵਾਂ ਚੇਲਾ ਮੁੰਨਿਆ। ਬਾਈ ਬੱਕਰੀਆਂ ਤੈਨੂੰ ਇਹਨੇ ਬਾਈ ਨੇ ਦਿੱਤੀਆਂ ਵੀ ਤੂੰ ਵੀ ਚਾਰਿਆ ਕਰ।
ਹਾਂ ਜੀ। ਹਾਂ।
ਫਿਰ ਬੱਕਰੀਆਂ ਕਿਹੜੀਆਂ ਕਿਹੜੀਆਂ ਦਿੱਤੀਆਂ ਨੇ ਬਾਈ ਨੇ? ਚੰਗੀਆਂ ਤੋਂ ਚੰਗੀਆਂ ਸਾਨੂੰ ਦਿਖਾ, ਤੇਰੀ ਕੁਆਲਿਟੀ ਫਿੱਟ ਕਰੀਏ, ਮਾੜੀ ਨੂੰ ਮਾੜੀ ਦੱਸੀਏ, ਚੰਗੀ ਨੂੰ ਚੰਗੀ ਦੱਸੀਏ।
ਦਿਖਾ ਦੇ ਕੋਈ ਨੀ, ਕੋਈ ਕੋਈ ਨੀ। ਦਿਖਾ ਦੇ।
ਕਿਉਂ ਜੀ? ਇਹ ਮੇਲਾ ਮੇਲੀਆਂ ਦਾ, ਕਹਿੰਦਾ ਸਾਥ ਨਾਲ ਸਹੇਲੀਆਂ ਦਾ। ਵਾਹ ਬਾਈ ਵਾਹ, ਬੱਕਰੀ ਬਹੁਤ ਚੰਗੀ ਹੈ ਤੇਰੀ, ਪੂਰੀ ਕੁਆਲਿਟੀ ਦੀ ਹੈ।
ਦੇਖੋ ਜੀ, ਘਰ ਦੀ ਆ, ਘਰ ਦੀ ਆ ਇਹ ਜੰਮੀ ਐਨ ਪਿਓਰ ਹੀ।
ਚੱਲ ਹੈਗੀ ਤਾਂ ਘਰ ਦੀ ਹੋਈ ਹੈ ਤੇਰੀ, ਕਿਹੜਾ ਭਾਈ ਚੋਰੀ ਦੀ ਲਿਆਂਦੀ ਹੋਈ ਹੈ?
ਹਾਂ, ਨਹੀਂ ਨਹੀਂ, ਓਕਣ ਨਹੀਂ, ਸਾਰੀ ਜ਼ਿੰਦਗੀ ਇਹਨਾਂ ਦੀ ਲੰਘੀ, ਅਸੀਂ ਵੀ ਇਹਨਾਂ ਚ ਆ ਕੇ।
ਹਾਂ, ਇਹ ਜ਼ਿੰਦਗੀ ਵਾਲੀ ਚਾਰੂ, ਬਿਨਾਂ ਜ਼ਿੰਦਗੀ ਵਾਲਾ ਚਾਰਦਾ ਵੀ ਨਹੀਂ ਹੁਣ ਜਿਹੜੇ।
ਹਾਂ, ਸਾਡੇ ਦਾ- ਦਾਦੇ ਪੜਦਾਦੇ ਦੀਆਂ ਲਿਆਂਦੀਆਂ ਜੀ ਇਹ, ਉਹ ਖਾ ਲੈਣਾ ਸਾਂਭੀ ਬੈਠੇ ਆ।
ਅੱ- ਅੱਛਾ
ਹੋਰ ਵੀ ਦੇਤੀਆਂ ਵਿੱਚੋਂ, ਪਰ ਇਹ ਨਹੀਂ ਦਿੱਤੀਆਂ ਹੈਗੀਆਂ।
ਅੱਛਾ, ਮੈਨੂੰ ਐਂ ਲੱਗਦਾ ਮੈਂ ਏਰੀਏ ਸਾਰੇ ਫਿਰ ਕੇ ਆਇਆ, ਜਿੰਨਾ ਕੋਟਲੇ ਦੇ ਆਲੇ ਦੁਆਲੇ ਦਾ ਏਰੀਆ ਜਾਂ ਥੋੜਾ ਜਿਹਾ ਦਸ ਦਸ ਕਿਲੋਮੀਟਰ, ਬੱਕਰੀ ਪਹਿਲੇ ਦਿਨੋਂ ਚੰਗੀ ਇਸੇ ਧਰਤੀ ਦੇ ਅੰਦਰ ਮਿਲੀ ਹੈ ਮੈਨੂੰ।
ਹਾਂ
ਜਿਹੜੇ ਵੀਰਾਂ ਨੇ ਅੱਜ ਫਾਰਮ ਵੀ ਪਾਏ ਨੇ, ਲਿਜਾ ਲਿਜਾ ਕੇ ਸਾਤੋਂ ਨੌ ਚਲਾਏ ਨੇ ਨਾ, ਤਾਂ ਗੁੱਜਰ ਬਾਈਆਂ ਤੋਂ ਹੀ ਚਲਾਏ ਨੇ।
ਹਾਂ
ਅੱਜ ਕੋਈ ਗੱਲਾਂ ਬਸ਼ੱਕ ਕੋਈ ਮਾਰੀ ਜਾਵੇ।
ਹਾਂ ਹਾਂ
ਕਿਉਂ ਜੀ? ਬੱਕਰੀ ਕੋਟਲੇ ਦੇ ਆਲੇ ਦੁਆਲੇ ਦੇ ਦਸ ਦਸ ਕਿਲੋਮੀਟਰ ਦੇ ਏਰੀਏ ਚੋਂ ਕਹਿਣਾ ਮੈਂ, ਇਹ ਧਰਤੀ ਨਹੀਂ ਕਦੇ ਹਾਰੀ, ਬੱਕਰੀ ਪੂਰੀ ਵਧੀਆ ਹੀ ਰੱਖਦੀ ਰਹੀ।
ਹਾਂ ਹਾਂ
ਤੇ ਕੋਈ ਕਲਰ ਲੈ ਲਓ, ਕੋਈ ਰੰਗ ਲੈ ਲਓ, ਕਹੀ ਜੀ ਕੁਆਲਿਟੀ ਲੈ ਲਓ, ਇੰਨੀ ਕੁ ਗੱਲ ਦਾ ਮੈਨੂੰ ਵੀ ਪਤਾ ਹੈ।
ਹਾਂ
ਤੇ ਅੱਜ ਮੈਨੂੰ ਵੀ ਉਰੇ ਟੱਕਰਾਂ ਮੈਨੂੰ ਲੱਗਦਾ ਮਾਰਦੇ ਨੂੰ ਪੰਜਾਹ ਸਾਲ ਹੋ ਗਏ।
ਹਾਂ
ਅਲੀ ਸ਼ੇਰ ਵਰਗੇ ਮਰ ਗਏ, ਤਾਰੀ ਵਰਗੇ ਮਰ ਗਏ, ਆਸਮਾ ਮੈਚ ਪਾਉਂਦਾ ਕਹਿੰਦਾ ਫਸਮਾ ਹਜੇ ਬੈਠਾ ਹੈ, ਪੁਰਾਣਾ ਮੁੱਢ ਹੈ, ਬੈਠਾ ਉਹ ਪੁਰਾਣਾ ਮੁੱਢ ਆ ਜਿਹੜੀ ਬਹੁਤ ਵਧੀਆ ਹੈ।
ਹਾਂ ਹਾਂ ਹਾਂ
ਤੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ। ਬੱਕਰੀ ਵੀਰੇ ਤੇਰੀ ਉਹ ਵੀ ਲਿਆ ਫੜ ਕੇ ਦੇ ਨਾਲ ਦੀ ਜੋੜੀ, ਬਹੁਤ ਸੋਹਣੀ ਬਰੀਡ ਸਾਮੀ ਬੈਠਾ ਹੈ।
ਹਾਂ
ਤੇ ਲਾਲ ਡੱਬੀਆਂ ਨਾਗਰੀਆਂ ਲਾ ਲਓ, ਚਾਹੇ ਭੂਰੀਆਂ ਨਾਗਰੀਆਂ ਲਾ ਲਓ, ਤੇ ਹੈਗੀਆਂ ਇਹ ਬੀਟਲ ਚ ਨੇ, ਰੰਗ ਜਿਵੇਂ ਮਰਜ਼ੀ ਅੱਡੋ ਅੱਡੀ ਨੇ।
ਹਾਂ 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 ਹੂੰ
ਜਿਵੇਂ ਬਜਾਜੀ ਦੀ ਦੁਕਾਨ 'ਚ ਆਪਾਂ ਕੱਪੜੇ ਵਾਲੀ 'ਚ ਵੜ ਜਾਂਦੇ ਆ ਨਾ, ਆਪਣੇ ਬਾਣੀਆਂ ਮੂਹਰੇ ਥਾਨ ਸਿੱਟੀ ਜਾਂਦਾ ਹੈ।
ਹਾਂ ਹਾਂ ਹਾਂ
ਉਹ ਕੰਮ ਆ ਬੱਕਰੀ ਵਾਲੇ ਬਾਈ ਦਾ ਬਹਾਦਰ ਦਾ, ਜਿਹੜਾ ਕਿ ਆਪਦੀ ਦੁਕਾਨ ਦੇ ਵਿੱਚ ਸੌਦਾ ਵਧੀਆ ਹੀ ਪਾਈ ਬੈਠਾ, ਨਵੇਂ ਤੋਂ ਨਵਾਂ ਥਾਨ ਹੈ, ਤੇ ਕਹਿੰਦਾ ਜਿਵੇਂ ਤੀਵੀਂ ਰਕਾਨ ਹੈ।
ਹਾਂ। ਇਹਦਾ ਐਂ ਕਹਿਣਾ ਸਾਨੂੰ ਕਹਿਣੀ ਇਹਨਾਂ ਦਾ ਇਹ ਆ ਵੀ ਚੰਗੀ ਬੱਕਰੀ ਰੱਖੋ ਬਸ।
ਬਾਈ ਮੇਰੇ 'ਚ ਕੁਛ ਨਹੀਂ, ਮੇਰੀਆਂ ਗੱਲਾਂ ਦਾ ਹੀ ਮੁੱਲ ਹੈ।
ਹਾਂ
ਤੇ ਚਲੋ ਕੋਈ ਨਹੀਂ, ਮਹਾਰਾਜ ਦਾ ਬਹੁਤ ਕੁਝ ਦਿੱਤਾ ਹੈ ਸਾਨੂੰ, ਸਮਾਜ ਦੀ ਦੁਆ ਹੈ, ਤੁਹਾਡੇ ਆਸਰੇ ਖੜੇ ਆ, ਸਾਡੇ ਪੱਲੇ ਕੱਖ ਨਹੀਂ। ਆਸਰਾ ਸਾਨੂੰ ਸਮਾਜ ਦਾ, ਪਾਰਟੀ ਦਾ ਹੀ ਹੁੰਦਾ ਹੈ।
ਹਾਂ
ਇਹ ਸਾਡੇ ਆ ਜਿਹੜੀ ਵੀਰਾਂ ਦਾ ਆਸਰਾ ਹੈ।
ਹਾਂ
ਤੇ ਜਿਹੜੀਆਂ ਬੱਕਰੀਆਂ ਅੱਜ ਬਾਈ ਰੱਖੀ ਫਿਰਦਾ, ਦੋਏ ਗੱਭਣਾ ਨੇ ਤੇ ਚੰਗੀ ਸੇਵਾ ਮੈਨੂੰ ਲੱਗਦਾ ਕਰੀ ਹੋਈ ਹੈ।
ਹਾਂ ਹਾਂ,
ਦਾਣਾ ਇੱਕ ਦਿਨ ਵੀ ਟੁੱਟਣ ਨਹੀਂ ਦਿੰਦਾ।
ਜਮੇ ਹੀ ਟੁੱਟਣਾ ਹੁੰਦਾ।
ਅਗਲਾ ਪਾ ਕੇ ਚਾਰ ਡਾਣੀਆਂ ਪੇਟੀਆਂ ਫੈਲਾ ਕੇ ਹੱਥਾਂ ਨੂੰ ਕਹਿੰਦਾ ਰੱਜ ਕੇ ਆ ਗਈਆਂ।
ਹਾਂ
ਬਾਈ ਮਿਹਨਤ ਬਹੁਤ ਕਰਦੇ ਨੇ ਘਰੇ।
ਬੱਕਰੀ ਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ, ਜਿਵੇਂ ਧੋਬੀ ਕੱਪੜੇ ਨੂੰ ਧੋਂਦਾ ਫੇਰ ਚਮਕਾਉਂਦਾ।
ਹਾਂ
ਤੇ ਤਾਂ ਬਹੁਤ ਵਧੀਆ ਕੁਆਲਿਟੀ ਆ। ਹੋਰ ਲਿਆ ਕੱਢ ਕੇ ਦੋ ਬੱਕਰੀਆਂ।
ਕਿਤੇ ਐ ਨਹੀਂ ਹੈਗੀ ਵੀ ਕਿਤੇ ਬਾਹਰ ਕੇ ਤੁੱਕੇ ਯਾਰ ਤੂੰ ਆ ਪੱਕਾ ਵੀ
ਨਹੀਂ ਯਾਰ, ਸਿਉਨੇ ਨੂੰ ਸਿਉਨਾ ਕਿਹਾ ਜਾਊਗਾ।
ਘਰੇ ਨਾ ਲੱਗੇ ਹੈ ਬਾਈ ਜੀ।
ਹਾਂ
ਘਰੇ ਕਣਕ ਢੋਲ ਪਰੇ ਢੋਲ, ਕਣਕ ਢੋਲ ਪਰੇ, ਕਣਕ ਢੋਲ ਪਰੇ ਮੱਕੀ ਦੇ।
ਕੋਈ ਨਹੀਂ, ਕੋਈ ਆ ਵੀ ਉਸੇ ਕੁਆਲਿਟੀ ਦੀ ਆ ਗਈ। ਇਹ ਮਿੱਠੂ ਦੇਖ ਲੈ ਡਿਜ਼ਾਈਨ ਨੂੰ ਡਿਜ਼ਾਈਨ, ਉਸ ਮਾੜਾ ਮੋਟਾ ਤੂੰ ਵੀ ਫੁੱਟ ਜਾ, ਦੱਸ ਦੇ।
ਬਲਾ ਮੈਂ ਬ- ਬ- ਕਹੇ
ਬੋਲ ਪਿਆ ਕਰੋ ਕੁਛ।
ਐਨਾ ਫੁੱਟਿਆ ਹੈ ਬੰਦਾ ਤਾਂ ਨਾ ਬਣ ਬੱਕਰੀਆਂ ਵਾਲਾ ਤੂੰ, ਕੋਈ ਮਾੜਾ ਮੋਟਾ ਤਾਂ ਗਾ ਦੇ।
ਉਹ ਵਧੀਆ ਨੇ ਬੱਕਰੇ, ਚੰਗੀਆਂ ਨੇ, ਮੈਨੂੰ ਗਾਉਣਾ ਨਹੀਂ ਆਉਂਦਾ ਹੈਗਾ ਯਾਰ।
ਚੰਗਾ ਤਾਂ ਤੂੰ ਵੀ ਐ। ਚਲੋ ਜੀ, ਬਹੁਤੀਆਂ ਗੱਲਾਂ ਨਹੀਂ ਕਰਦੇ। ਬਾਈ ਨੇ ਜੋੜੀਆਂ ਬਣਾ ਕੇ ਦਿਖਾਤੀਆਂ।
ਹਾਂ
ਹਰੇਕ ਬੰਦਾ ਕਹਿੰਦਾ ਮੈਂ ਜੋੜੀਆਂ ਬਣਾਉਣਾ, ਜੋੜੀਆਂ ਬਣਾਉਂਦੇ ਬਣਾਉਂਦੇ ਸਮਾਂ ਲੱਗ ਜਾਂਦਾ
ਹਾਂ।
ਬਾਈ ਵਾਹਣ ਗਏ ਲੋਕ- ਲੋਕਾਂ ਦੇ ਵਾਹਣ ਗਏ ਜੋੜਿਆਂ ਬਣਾਉਂਦੇ।
ਬਾਕੀ ਹੋਰ ਵੀ ਗੱਲ ਆ, ਵਿੱਚ ਪਾਲੀ ਜੋੜੀਆਂ ਮੁੱਲ ਲੈ ਲੈ ਬਣਾਉਂਦੇ ਨੇ, ਸਾਡੇ ਘਰ ਦੀਆਂ ਬਣੀਆਂ ਹੋਈਆਂ।
ਬਾਈ ਵਾਹਣ ਵਿਕ ਜਾਂਦੇ ਨੇ, ਜੋੜੀ ਨਹੀਂ ਬਣਦੀ।
ਇਹ ਵੀ ਗੱਲ ਆ, ਰੱਬ ਕੰਨੀਆਂ ਦੇ ਲਾ।
ਬਾਈ।
ਬਾਈ ਪਤਾ ਗੱਲ ਕੀ ਆ, ਫਿਰ ਬਣਾ ਕੇ ਦੇਖੋ, ਜ਼ੋਰ ਲਾ ਕੇ ਕਿ ਬੱਕਰੀ ਕਿੰਨੀ ਪਾਲਣੀ ਔਖੀ ਆ।
ਹਾਂ ਹਾਂ
ਉਹ ਫੜੀ ਫੜੀ ਨਹੀਂ,
ਕਿਤੇ ਬੱਕਰੀ ਕੇ ਤੁੱਕੇ ਰਾਜਦੀ ਨਹੀਂ ਇਹ, ਨਾ ਤੁੱਕੇ ਖਾਂਦੀ ਆ ਇਹ।
ਹਾਂ
ਕੋਈ ਨਹੀਂ, ਦੋ ਮਿੰਟ ਸਮਾਂ ਦੇ ਬਾਈ, ਹੱਥ ਬੰਨ ਕੇ ਦੋ ਮਿੰਟ ਸਮਾਂ ਦੀ।
ਪੱਤੇ ਬਹੁਤ ਔਖੇ ਨੇ ਬਣਾਉਣੇ।
ਦੇਖੋ ਜੀ, ਆਹ ਹਜੇ ਭਲੂਣ ਪੱਠ ਨੇ ਸੂਣਾ।
ਇਹ ਕਿਤੇ ਐਂ ਬੱਕਰੀ ਪਾਲਣੀ ਸੌਖੀ।
ਹਾਂ
ਮੈਂ ਨਹੀਂ ਇਹ ਦੇਖੀ, ਬਾਈ ਤੋਂ ਪੁੱਛਿਆ ਨਹੀਂ, ਪਰ ਸਾਨੂੰ ਵਜਾ ਕਤਾ ਬੱਕਰੀ ਦੀ ਦੱਸ ਦਿੰਦੀ ਹੈ ਵੀ ਮੇਰਾ ਖਿਆਲ ਪਹਿਲਾਂ ਸੂਈ ਨਹੀਂ ਹੋਣੀ, ਵੀ ਪਹਿਲੇ ਸੂਏ ਕੁਆਲਿਟੀ ਦੀ ਪੱਠ ਹੈ ਪੂਰੀ ਵਧੀਆ।
ਹਾਂ ਨਹੀਂ ਨਹੀਂ
ਇਹ ਦੇਖ ਸਕਦੇ ਹੋ, ਛੇ ਦੰਦ ਹੈ ਜੀ, ਪੂਰਾ ਕੱਦ ਕਾਠ ਹੈ ਤੇ ਸੋਹਣੀ ਸੁਨੱਖੀ ਹੈ। ਕੰਨ ਕੁੰਨ ਪੂਰੇ ਚੌੜੇ ਨੇ ਤੇ ਕੁਆਲਟੀਆਂ ਦੀ ਮੁੱਲ ਮੰਗੂਗਾ ਅਗਲਾ, ਬਿਨਾਂ ਕੁਆਲਟੀਆਂ ਦੇ ਮੁੱਲ ਨਹੀਂ ਮੰਗਦਾ।
ਹਾਂ ਹਾਂ ਹਾਂ
ਅਗਲਾ ਕਹਿੰਦਾ ਮੈਂ ਬੀਟਲ ਬੱਕਰੀ ਤੇ ਕੰਮ ਕਰਨਾ, ਕੰਮ ਕਰਨ ਦਾ ਸਮਾਂ ਦੂਰ ਹੈ। ਅਗਲਾ ਕਹਿੰਦਾ ਸਾਨੂੰ ਮੰਡੀਆਂ 'ਚ ਬਾਈ ਬੱਕਰੀ ਲੈਣੀ ਹੈ ਵਧੀਆ, ਜਦ ਪੀ ਕੇ ਆ ਜਾਂਦਾ ਅਧੀਆ, ਕੰਮ ਸਾਰਾ ਹੀ ਭੁੱਲ ਜਾਂਦਾ ਵਧੀਆ।
ਹਾਂ ਹਾਂ
ਪੈਸਾ ਲਾਉਣਾ ਔਖਾ ਹੈ ਮੰਡੀ 'ਚ ਆ ਕੇ, ਫਿਰ ਉਹ ਕੁਆਲਟੀਆਂ ਕੂਲਟੀਆਂ ਸਾਡੇ ਵਰਗੇ ਦਲਾਲਾਂ ਨੂੰ ਫਸ ਜਾਂਦਾ।
ਹਾਂ
ਮਾਰ ਮਿੱਠੂ, ਅਸੀਂ ਕੀ ਕਰੀਏ?
ਹਾਂ ਹਾਂ
ਸਾਨੂੰ ਕਹਿੰਦਾ ਬਾਈ ਸਾਨੂੰ ਸਸਤੀ ਦਵਾ ਦੇ। ਆ ਜਾ ਭਾਈ, ਸਸਤੀ ਵਾਲੇ ਪਾਸੇ ਆ ਜਾ।
ਹਾਂ ਬਸ।
ਫਿਰ ਅਸੀਂ ਤਾਂ ਬਾਈ ਗਧੇ ਘੋੜੇ ਦਾ ਮੁੱਲ ਇੱਕੋ ਹੀ ਬਣਾ ਦਿੰਦੇ ਆ, ਕਿਉਂ ਪੇਟ ਨੂੰ ਦੇਣਾ ਭਾੜਾ, ਦੋ ਰੁਪਈਏ ਕਮਾ ਕੇ ਖਾਣੇ ਨੇ।
ਹਾਂ ਹਾਂ ਹਾਂ
ਜੇ ਮੰਡੀ ਜਾਵਾਂਗੇ ਤਾਂ ਤੜਕੇ ਨੂੰ ਆਟਾ ਲਿਆਵਾਂਗੇ, ਨਹੀਂ ਭੁੱਖੇ ਮਰਨਗੇ ਜਵਾਕ ਸਾਡੇ ਤਾਂ।
ਹਾਂ ਹੂੰ
ਇਹ ਬਾਈ ਕੁਆਲਟੀਆਂ ਬਰੀਡਾਂ ਦੇ ਮੁੱਲ ਨੇ, ਮੈਂ ਕਈ ਵਾਰੀ ਤੁਹਾਨੂੰ ਦੱਸਦਾ, ਬਾਕੀ ਗੁੱਸਾ ਨਾ ਕਰਿਓ, ਇਹ ਕੁਆਲਿਟੀ ਨੂੰ ਕੁਆਲਿਟੀ ਹੈ।
ਹਾਂ।
ਬੱਕਰੀ ਦਾ ਫਾਰਮ, ਦੋ ਮਿੰਟ ਵੀਰੇ ਪਿਛਾਂ ਨੂੰ। ਬਾਈ ਅਗਲਾ ਕਹਿੰਦਾ ਮੈਂ ਫਾਰਮ ਪਾਉਣਾ ਬਾਈ, ਕੁਆਲਿਟੀ ਬਰੀਡ ਤੇ ਕੰਮ ਕਰਨਾ।
ਹਾਂ।
ਬਰੀਡ ਤੇ ਕੰਮ ਨਹੀਂ ਕਰ ਸਕਦਾ ਹਰੇਕ।
ਹੂੰ।
ਪੈਸਾ ਲਾਉਣ ਵਕਤ ਫਿਰ ਅਗਲਾ ਪਿੱਛੇ ਨੂੰ ਹਟਦਾ ਹੈ।
ਹਾਂ।
ਲੈ ਕੇ ਲਗੜਾ ਤੁਗੜਾ ਜਾਂ ਮੰਡੀ ਚੋਂ ਅਗਲਾ ਪਾਰ ਜਾਂਦਾ ਹੈ।
ਹਾਂ।
ਪੱਚੀ ਕੇ ਜਦੀ ਬੱਕਰੀ ਲੈ ਕੇ ਭੱਜ ਜਾਂਦਾ ਹੈ।
ਹਾਂ।
ਵੀ ਮੈਂ ਇਹੀ ਕਹਿਣਾ ਬਾਰ-ਬਾਰ, ਜੇ ਬਰੀਡ ਤੇ ਕੰਮ ਕਰਨਾ ਹੈ ਸਰਦਾਰ ਜੀ, ਜਿੱਥੇ ਵੀਹ ਲੈਣੇ ਦਸ ਲੈ, ਜਿੱਥੇ ਦਸ ਲੈਣੇ ਪੰਜ ਲੈ।
ਪੰਜ ਲੈ।
ਹੂੰ।
ਕੁਆਲਿਟੀ ਦੀਆਂ ਬੱਕਰੀਆਂ ਲੈ, ਰੁਪਈਏ ਘੱਟ ਖਰਚ।
ਹਾਂ।
ਇੱਕ ਚੰਗਾ ਛੱਡ ਬਰੀਡਰ ਤੇ ਉਹਨੂੰ ਭਾਈ ਚੰਗੇ ਬਰੀਡਰ ਨੂੰ ਚੰਗੇ ਭਾਅ ਦਾਣੇ ਦੂਣੇ ਤੇ ਉਸੇ ਦੀ ਬਰੀਡ ਬਣਾ, ਬੱਕਰੀਆਂ ਦੀਆਂ ਬੱਚੀਆਂ ਰੱਖ, ਬੱਚੇ ਵੇਚ।
ਹਾਂ। ਹੂੰ।
ਜਿਆਦੇ ਗੜਖਾਨਾ ਰੱਖਣ ਦੀ ਲੋੜ ਹੀ ਨਹੀਂ।
ਹਾਂ।
ਚਾਰ ਹੀ ਰੱਖ ਲੈ ਚਾਹੀਦਾ।
ਵੀ ਇਹ ਮੈਂ ਤੁਹਾਨੂੰ ਹੱਥ ਬੰਨ ਕੇ ਕਹਿਣਾ, ਚੰਗੀਆਂ ਨਸਲਾਂ ਖਰੀਦੋ, ਚੰਗੀਆਂ ਨਸਲਾਂ ਤੋਂ ਪੈਸਾ ਬਣਾਓ।
ਹਾਂ।
ਮੇਰੇ ਬਾਈ ਬਹੁਤ ਫਾਰਮ ਵਾਲੇ ਵਿਹਲੇ ਹੋ ਗਏ ਬਚੇ।
ਹਾਂ।
ਕੁਆਲਿਟੀ ਤੇਰੀ ਬਹੁਤ ਵਧੀਆ। ਇੱਕ ਵਾਰੀ ਤੇਰੀ ਵੀਡੀਓ ਸ਼ੂਟ ਅਸੀਂ ਪਹਿਲਾਂ ਵੀ ਕਰੀ ਸੀ, ਬਰੀਡ ਉਹਦੇ ਚ ਵਿੱਚੋਂ ਮੈਨੂੰ ਲੱਗਦਾ ਚੰਗੀ ਚੰਗੀ ਵਿਕ ਵੀ ਗਈ। ਬਾਈ ਵਿਚਾਲੋਂ ਉਧਰ ਹੋ ਜਾ, ਬੱਕਰੀਆਂ ਦਾ ਸ਼ਾਟ ਵਿੱਚ ਆਇਆ, ਬੱਕਰੀਆਂ ਵਿੱਚ ਸਾਡਾ ਕੈਮਰਾ ਘੁਮਾਉਂਦੇ ਨੇ ਨਾ, ਪਿੱਛੇ ਹੋ ਜਾ।
ਸਾਈਡ ਕਰ ਦੋ ਵੀਰੇ ਇਧਰੋਂ, ਇੱਧਰ ਨੂੰ ਕਰ ਦੋ ਆ ਆ ਇੱਧਰਲੇ ਪਾਸੇ ਹੋ ਵੀਰੇ, ਇੱਧਰਲੇ ਪਾਸੇ ਹੋ।
ਬਸ ਬਸ ਇੱਥੇ ਇੱਥੇ ਬਸ ਬਸ, ਠੀਕ ਹੈ ਠੀਕ ਹੈ ਠੀਕ ਹੈ। ਉਹ ਕੈਮਰਾ ਘੁਮਾ ਕੇ ਵਿੱਚ ਵੀਡੀਓ ਬਣਾਉਂਦੇ ਨੇ। ਤੇ ਕੁਆਲਿਟੀ ਤੇਰੀ ਬਹੁਤ ਵਧੀਆ ਹੈ, ਸਭ ਨੂੰ ਚੰਗੀ ਬੰਦ ਕਰ ਦੇ।
ਹਾਂਜੀ,
ਤੇ ਕੁਆਲਿਟੀਆਂ ਦੀ ਮੁੱਲ ਨੇ। ਹੁਣ ਤੁਹਾਨੂੰ ਵਧੀਆ ਵਧੀਆ ਦਿਖਾ, ਇੱਕੋ ਡਿਜ਼ਾਈਨ ਦੀਆਂ ਨਾ ਦਿਖਾ।
ਲੈ ਕੱਢ ਕੇ ਲਿਆਓ ਇੱਥੋਂ
ਕਾਲੇ ਕਾਲੀਆਂ।
ਕੱਢ ਲੈ ਹੁਣ।
ਲੈਗ ਦਾ, ਖੂਨ ਦਾ, ਨਸਲ ਦਾ ਪਤਾ ਉਰੋਂ ਲੱਗਦਾ ਹੈ।
ਹਾਂ।
ਅਗਲਾ ਛੱਡ ਕੇ ਲੰਡੂ ਖੁੰਡੂ ਬੱਕਰੇ ਨਸਲਾਂ ਵਿਗਾੜ ਦਿੰਦਾ। ਆ ਆ ਗਈ ਜੀ ਭੂਰੀ ਬੱਕਰੀ, ਬਹੁਤ ਕੁਆਲਿਟੀ ਦੀ ਹੈ ਬਾਈ ਦੀ। ਮੇਰਾ ਖਿਆਲ ਹੈ ਹਜੇ ਦੁੱਧ ਵੀ ਦਿੰਦੀ ਹੋਣੀ ਇਹ।
ਹਾਂ, ਦੁੱਧ ਦਿੰਦੀ ਆ ਜੀ।
ਤੇ ਕੱਦ ਕਾਠ ਦੋਵਾਂ ਦੇ ਪੂਰੇ ਲੰਬੇ ਲੂੰਝੇ, ਤੇ ਗਰਦਨਾਂ ਦੀਆਂ ਦੇਖ ਲਓ ਕਾਢਾਂ ਮੋਰਨੀਆਂ ਜਿਉਂ ਲੰਬੀਆਂ ਨੇ, ਸਿੰਗੀਆਂ ਸੁੰਗੀਆਂ ਦੀਆਂ ਓਕੇ ਨੇ, ਪੂਰੀਆਂ ਵਧੀਆ ਨੇ, ਹਜੇ ਭਲਿਆਟੀਆਂ ਨੇ। ਸਮਾਂ ਦੂਰ ਹੈ ਇਹਨਾਂ ਦਾ ਸੂਣ ਦਾ, ਬੋਕ ਹੁਣੇ ਟੱਪੇ ਹੋਣੇ ਮੇਰਾ ਖਿਆਲ ਹੈ।
ਹੂੰ। ਲਵੀ ਲੱਗਿਆ ਹਜੇ ਛੱਡੇ ਹੀ ਨਹੀਂ।
ਤੇ ਹੋਰ ਲਿਆ ਬਾਈ ਚੰਗੀਆਂ ਚੰਗੀਆਂ ਦੋ ਚਾਰ, ਇਹਦੀ ਰੋਟੀ ਚੱਲੇ, ਵਧੀਆ ਗੱਲ ਹੈ। ਆਹ ਦੇਖੋ ਜੀ, ਕੁਆਲਿਟੀ ਨੂੰ ਕੁਆਲਿਟੀ ਫੇਰ ਮਿਲਿਆਤੀ ਬਾਈ ਨੇ। ਕੰਨ ਦੇਖ ਲਓ ਕਹੇ ਜਿਹਨੇ ਸਿੱਪੀਆਂ ਕੰਨਾਂ ਤੇ ਛਿੱਪੀਆਂ ਹੋਈਆਂ ਨੇ, ਜਿਵੇਂ ਸਮੁੰਦਰ ਦੀਆਂ ਛਿੱਪੀਆਂ ਹੁੰਦੀਆਂ ਨੇ। ਇਹ ਗੱਲਾਂ Nott ਕਰ ਲਿਓ, ਸਿੱਪੀਆਂ ਵਾਂਗੂ ਇਹਨਾਂ ਦੇ ਵਿੱਚ ਡਿਜ਼ਾਈਨ ਨੇ ਕੰਧਾਂ ਦੇ ਬਣੇ ਹੋਏ। ਬਾਬਾ ਜੀ ਆਲਾ ਬੱਕਰੀ ਦੇ ਨਸਲ ਦਾ ਪਤਾ ਹੀ ਨਹੀਂ ਹਰੇਕ ਨੂੰ ਵੀ ਕੀ ਚੀਜ਼ ਹੈ। ਕਾਲੀ ਡੱਬੀ ਆ ਵੀ ਚਿਤਲੀ ਸ਼ੇਰੀ ਹੈ ਤਾਂ ਮੈਂ ਲੈਂਦਾ ਨਹੀਂ। ਇਹਨਾਂ ਦੇ ਵਿੱਚ ਗੁਣ ਅੱਡੋ ਅੱਡੀ ਨੇ। ਲਿਆ ਬਾਈ ਆਗ ਫਣੀਆਂ ਫੜੀ ਸੋਟੀ
ਸਿੱਧੇ ਕਰ, ਸਿੱਧੇ ਕਰ।
ਐ ਪਰੇ ਪਿੱਠੇ ਪਰਾਂ ਮੂੰਹ ਪੂਰਾ ਕਰ ਉਹਦਾ ਇੱਥੇ ਪਿੱਠ ਪਿੱਠ ਘੁਮਾ ਲੈ, ਪਿੱਠ ਘੁਮਾ ਪੂਰਾ ਮੋੜ।
ਉਦੋਂ ਬਾਅਦ ਉਹ ਕੱਢ ਲੈ ਸ਼ੇਰੀਆਂ ਜਿਹੀਆਂ ਦੋ, ਉਹ ਸ਼ੇਰੀਆਂ ਜਿਹੀਆਂ ਕੱਢ ਲੈ।
ਫਣੀਆਂ ਜਿਨ੍ਹਾਂ ਨੂੰ ਨਾਗ ਫਣੀਆਂ ਕਹਿੰਦੇ ਨੇ, ਇਹਨਾਂ ਦੇ ਨਾਗ ਵਾਂਗੂ ਫਣ ਨੇ ਕੰਨਾਂ ਦੇ, ਦੇਖ ਸਕਦੇ ਹੋ ਇੱਕੀ ਇੰਚ ਦੇ ਕੰਨ ਨੇ। ਜੇ ਅਗਰ ਝੂਠ ਹੋਵੇ ਕਿਸੇ ਨੂੰ ਕੋਈ ਵੀ ਨਿਸ਼ਾਨ ਆ ਜਿਹੜੀ ਮੇਰਾ ਪਹੁੰਚਾ ਫੜ ਸਕਦਾ, ਮੈਂ ਉਹਦਾ ਚੋਰ ਆ।
ਮਿਣ ਸਕਦਾ ਹੈ, ਪਰ ਮੇਰੇ ਹੱਥ ਮਿਣੇ ਹੋਏ ਨੇ।
ਹਾਂ
ਪੀਤਾ ਵੀ ਮੈਂ ਦੂੰ, ਅਗਲੇ ਦਾ ਚੇਲਾ ਬਣੂ ਜੇ ਘਟ ਗਏ। ਕਿਉਂ ਮਿੱਠੂ? ਐਡਾ ਕੰਨ ਬੱਕਰੀ ਦਾ ਮੇਰਾ ਖਿਆਲ ਤਾਂ ਅੱਜ ਮੇਲੇ 'ਚ ਆਇਆ ਨਹੀਂ। ਬੱਕਰੀ ਹਰ ਕੋਈ ਰੱਖਦਾ, ਮੈਂ ਵੀ ਰੱਖਦਾ।
ਹਾਂ
ਇਹ ਬਰੀਡ ਦਾ ਮੁੱਲ ਹੈ, ਚਿਤਲੀ ਸ਼ੇਰੀ ਕਹੋ ਨਾ, ਇਹ ਵੀ ਨਸਲ ਹੈ। ਆਲਾ ਕਹਿੰਦਾ ਸ਼ੇਰੀਆਂ ਦਾ ਮੁੱਲ ਨਹੀਂ, ਮੁੱਲ ਕਿਉਂ ਨਹੀਂ? ਸ਼ੇਰੀ ਬੱਕਰੀ ਲੈ ਦੇ ਅੱਛੇ ਕਾਨੋਂ ਵਾਲੀ। ਮੈਂ ਕੋਈ ਬਾਤ ਨਹੀਂ, ਆਉਣ ਦੇ ਕੋਈ ਨਿਗਾਹ 'ਚ। ਆਹ ਦੇਖੋ ਜੀ, ਤੁਹਾਨੂੰ ਅੱਠ ਇੰਚ ਦਾ ਚੌੜਾ ਪੂਰਾ, ਅੱਠ ਇੰਚ ਦਾ, ਅੱਠ ਇੰਚ ਕੰਨ ਚੌੜਾਈ ਤੇ ਇੱਕ ਇੰਚ ਲੰਬੂ ਤਨੋਂ ਲੰਬਾ ਹੈ, ਇੱਕ ਤਨੋਂ ਮਿੱਠੂ।
ਇੱਕ ਇੱਕ ਫੜ ਲਓ ਦੋਏ।
ਇਹ ਤਾਂ ਉਹੀ ਲੁਕਦਾ ਪਤੰਦਰ, ਪਤਾ ਨਹੀਂ ਕੀ ਸਾੜ ਸੱਤੀ
ਦੇਖ ਲਾ ਲੈ
ਉਹ ਜਿੰਨਾ ਖੜਿਆ ਨੇ ਦੁਆ ਖੜੇ ਮਗਰ।
ਚੰਬੜ ਗਈ ਨੂੰ, ਇਹਨੂੰ ਕੀ ਸਾੜ ਸੱਤੀ ਚੰਬੜ ਗਈ।
ਦੇਖ ਲਾ
ਆਹ ਦੇਖੋ ਜੀ ਕਿੱਡਾ। ਹੁਣ ਦੂਈ ਨੂੰ ਵੀ ਪਾਸ ਕਰਾਵਾਂ। ਫੜੀ ਬੇਟੇ, ਪੂਰਾ ਕਰ ਬੱਕਰੀ ਬਸ। ਸਕੀਆਂ ਭੈਣਾਂ, ਅੱਛਾ ਜੀ, ਸਕੀਆਂ ਭੈਣਾਂ ਨੇ।
ਸਕੀਆਂ ਭੈਣਾਂ ਨੇ ਜਾ।
ਕਮਾਲ ਆ ਯਾਰ, ਨਕਸ਼ਾ ਵੀ ਇੱਕੋ ਹੀ ਹੈ, ਕੋਈ ਘਾਟ ਨਹੀਂ।
ਚੰਗੇ ਨੇ।
ਬੰਦ ਕਰ ਦੇ। ਚਲੋ ਅੱਖ ਦਾ ਘਰੇ ਆਪਣੇ ਵੀ ਜਵਾਕ ਟੀਰਾ ਜੰਮ ਜਾਂਦਾ ਹੈ।
ਹਾਂ ਲੈ, ਦੇਖੋ
ਕੋਈ ਲੰਗੜਾ ਵੀ ਹੋ ਜਾਂਦਾ ਹੈ,
ਲੰਗੜਾ ਵੀ ਉਹਨਾਂ ਨੂੰ ਕਿਹੜਾ
ਹਾਂ
ਕੋਈ ਦੂਜਾ ਵੀ ਹੋ ਜਾਂਦਾ ਹੈ।
ਸਿੱਟਾਂਗੇ, ਉਹਦੀ ਮਾਂ ਪਾਲੂਗੀ। ਮੇਰਾ ਤਾਂ ਪੁੱਤ ਬੜਾ ਵਧੀਆ ਹੈ।
ਅੱਖ ਦਾ ਮਿੱਠੂ ਦਾ ਹੀ ਫਰਕ ਆ।
ਚਲੋ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਹੈਗੀ, ਇਹ ਤਾਂ ਚੱਲਦੀ ਰਹਿੰਦੇ ਨੇ ਗੱਲਾਂ। ਤੇ ਬਹੁਤ ਵਧੀਆ ਧੰਨਵਾਦ ਕਰਦਾ ਮੈਂ ਬਾਈ ਦਾ ਜਿਹਨੇ ਇਹ ਸਿਰੇ ਨੂੰ ਸਿਰਾ ਲਾਤਾ, ਮੇਲਾ ਛਪਾਰ ਦਾ ਸਜਾਤਾ।
ਆ ਬੱਕਰੀਆਂ ਦਿਖਾ ਹਾਂ,
ਬਹਾਦਰ ਬਾਈ ਨੇ
ਗੱਲਾਂ ਬਾਤਾਂ ਤਾਂ ਹੀ
ਸ਼ਾਰਟ ਵੀਡੀਓ ਦਾ ਕੈਨੇਡਾ ਅਮਰੀਕਾ ਵੀ ਪਹੁੰਚਾਤਾ, ਖੜ ਕੇ ਡੱਗੀ ਦੇ ਵਿੱਚ ਖਾੜਾ ਡੇਕਾਂ ਦੇ ਥੱਲੇ ਲਾਤਾ।
ਹੂੰ, ਟੈਂਕੀ ਲਵੇ।
ਹਾਂਜੀ, ਹੋਰ ਲਿਆਓ ਜੀ।
ਲਓ ਜੀ,
ਵਾਹ ਵੀ ਵਾਹ, ਇਹ ਵੀ ਭੈਣਾਂ ਹੀ ਨੇ।
ਇਹ ਵੀ ਸਕੀਆਂ ਭੈਣਾਂ ਹੀ ਨੇ।
ਪਤੰਦਰਾ ਜਮੀ ਡਿਜ਼ਾਈਨ ਤੇ ਡਿਜ਼ਾਈਨ ਆ, ਇੱਕੋ ਹੀ ਸਾਈਜ਼ ਆ। ਲੈ ਦੇਖਣਾ ਕੀ, ਇਹ ਤਾਂ ਬਈ ਇੱਕੋ ਹੀ ਵਾਰੀ ਚ ਕਹਿ ਦੇ ਬਸ ਸਾਰਾ ਕੁਝ ਵਧੀਆ ਹੈ।
ਦੇਖ।
ਉਹ ਗੱਲ ਕਾਹਨੂੰ ਕਰੀ ਜੇ ਬਿੰਦੇ ਬਿੰਦੇ ਕਹਿੰਦੀ ਸਾਰੀ ਰਾਤ ਰੋਇਆ ਮਰਿਆ ਗਵਾਂਢੀਆਂ ਦਾ।
ਹਾਂ,
ਇਹ ਤਾਂ ਕੇਰਾਂ ਰੋਲ ਹੈ, ਜੇ ਕੇਰਾਂ ਨਸਲ ਨੂੰ ਨਸਲ ਤਾਂ ਦੱਸਣੀ ਪਊ।
ਹਾਂ
ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ, ਜਿਨ੍ਹਾਂ ਦੇ ਕਿ ਨਾਗਰੇ ਵੀ ਲਖੀਰਾਂ ਨੇ, ਨਾਗਰੀਆਂ ਲਖੀਰਾਂ ਸ਼ੇਰੀਆਂ ਦੇ, ਜਿਵੇਂ ਨਾਗਰੀਆਂ ਬੱਕਰੀਆਂ ਦੇ ਨੱਕਾਂ ਲਾਉਂਦੀ ਹੁੰਦੀਆਂ ਨੇ, ਉਹ ਕਾਲੀਆਂ ਨਾਗਰੀਆਂ ਕਿਸੇ ਕਿਸੇ ਲਵੇ ਨੇ, ਇੱਕ ਤੇਰੇ ਲਵੇ ਵੀ ਹੈਗੀ ਹੈ।
ਹਾਂ ਹਾਂ, ਉਹ ਵੀ ਦਿਖਾਵਾਂਗੇ, ਕੋਈ ਨੀ, ਮਗਰ ਦਿਖਾਵਾਂਗੇ ਪਹਿਲਾਂ ਤਾਂ।
ਮੇਰਾ ਖਿਆਲ ਮੈਨੂੰ ਚਮਕੀ ਸੀ, ਉਹ ਵੀ ਦਿਖਾਵਾਂਗੇ। ਇਹਨੂੰ ਪਰੇ ਕਰੋ। ਆਹ ਦੇਖੋ ਜੀ, ਲਾਲ ਡੱਬੀ ਬੱਕਰੀ ਹੈ, ਬੱਖੀਆਂ ਤੇ ਪੱਛ ਨੇ ਇਹਦੇ ਚਿੱਟੇ, ਪਾਕਿਸਤਾਨੀ ਰਵਾ ਤੇ ਕੰਨ ਵੀ ਪੂਰੇ ਨੇ, ਉੱਚਾ
ਮੱਥਾ ਉੱਚਾ।
ਆ ਜਾ ਬਰਾਬਰ ਨੂੰ, ਕੋਈ ਨੀ।
ਮੱਥਾ ਤੇ ਸਿੰਗੀ ਵੀ ਬਹੁਤ ਵਧੀਆ, ਜਰਤੀਦਾਰ ਪੂਰੀ ਤੇ
ਆ ਬੂਰਾ ਬੂਰਾ।
ਕਿਵੇਂ?
ਪਤਲਾ ਮੂੰਹ, ਝੱਗ ਵਰਗਾ ਕੰਨ ਹੈ, ਚਮੜੀ ਵੀ ਜਮਾ ਝੱਗ ਵਰਗੀ ਹੈ, ਦੁੱਧ ਵਾਲੀ ਨਸਲ ਹੈ।
ਹੋਰ ਆ ਗਿੱਲਾ ਵਾਲਾ ਉੱਥੇ।
ਬਹੁਤੇ ਮੇਰੇ ਬਾਈ ਕਹਿੰਦੇ ਨੇ ਮੋਟੇ ਜਿਹੇ ਚੰਮ ਦੀ ਖਰੀਦ ਕੇ ਬੱਕਰੀ ਪਾਈਆ ਨਹੀਂ ਦਿੰਦੀ ਦੁੱਧ।
ਉਹ ਮੁੰਡੇ ਦਾ ਕੰਮ ਹੁੰਦਾ ਫਿਰ।
ਚਲੋ ਤਾਂ ਮੰਡੀਆਂ ਵਾਲਾ ਤਾਂ ਆਪਾਂ ਕਰਨਾ ਹੀ ਹੈ,
ਹਾਂ, ਉਹ ਬਹਿ ਅੱਡੇ ਅੱਡ ਹੈ।
ਉਹ ਤਾਂ ਬਣਾਉਟੂ ਡਰਾਮਾ ਹੈ।
ਹਾਂ, ਆ ਦੇਖ ਲੈ,
ਉਹ ਤਾਂ ਕਰਨੀ ਆਪਾਂ ਭੰਗੜੇ ਵੀ ਲੱਗ ਜਾਂਦੇ ਆ ਪਾਉਣ ਉੱਥੇ ਤਾਂ।
ਆ ਦੇਖੀ ਲੈ,
ਹਾਂ, ਢੋਲ ਦੇ ਨਸ਼ੇ ਚ ਮੁੰਡੇ ਪਾਉਣ ਭੰਗੜੇ ਹੈ ਨਾ।
ਆ ਦੇਖ ਅੱਲਾ ਦੇਖ ਨਾ ਜੀ।
ਖੱਲ ਵਧੀਆ, ਪਹਿਲੇ ਸੂਏ ਸੂਈ ਆ ਬਈ।
ਪਹਿਲੇ ਪਹਿਲੇ ਵਾਲੇ ਨੇ।
ਹਾਂ, ਕੋਈ ਵੇਚੇਗਾ ਸੱਚ?
ਹਾਂ, ਦੇ ਦਿਆਂ, ਕੋਈ ਨਹੀਂ ਅਗਲਾ ਉਹਦਾ ਜਦੋਂ ਲਵੇ ਆ ਜਾਊ, ਆਪਾਂ ਹੋ ਰੇਟ ਕਰ ਲਾਂਗੇ।
ਇਹਨਾਂ ਦਾ ਕੀ ਰੇਟ ਆ ਦੋਵਾਂ ਦਾ? ਚੱਲ ਲਵੇ ਤਾਂ ਮਿੱਠੂ ਖੜਾ ਹੈ।
ਹੈਗਾ।
ਕੋਈ ਨਹੀਂ
ਹਾਂ ਹੈਗਾ, ਆ ਦੇਖਾ ਜੰਮ ਪਿਆ, ਜੰਮ ਪਿਆ।
ਬਸ ਫਿਰ ਬਸ
ਨਹੀਂ, ਕੋਈ ਨਹੀਂ, ਜੇ ਬੰਦਾ ਲਵੇ ਲ- ਮੁੱਲ ਪੁੱਛੂਗਾ।
ਲੈ ਮੁੱਲ ਕੀ ਕਰਨਾ ਹੈ?
ਓਏ ਤਾਂ ਤਾਂ ਉਹ ਗੱਲ ਕਰ ਗਈ, ਬੋਤਲ ਪੀ ਗਿਆ ਸਾਰਾ ਸਾਰੀ ਅਧੀ ਦਾ ਮੁੱਲ ਪੁੱਛੇ।
ਜੋੜੀ ਜਾ ਕੇ ਇੱਕ ਦਾ
ਜੋੜੀ ਦਾ
ਦੋਨੀ ਦਾ
ਕਰਦੇ ਮੁੱਲ ਕਰਦੇ ਬਾਈ, ਕੋਈ ਨਹੀਂ ਕੋਈ ਮੁੱਲ ਕਰਦੇ ਬਾਈ, ਮੁੱਲ ਕਰਦੇ।
ਜੋੜੀ ਦਾ ਸਾਢੇ ਤਿੰਨ ਲੱਖ ਰੁਪਈਆ ਇਹਨਾਂ ਦਾ।
ਸਾਢੇ ਤਿੰਨ ਲੱਖ ਰੁਪਈਆ ਜੋੜੀ ਦਾ। ਇਹਨੇ ਵੀਡੀਓ ਬਣਾ ਲੈਣ ਤੇ ਫੇਰ ਮੋੜੀ ਦਾ।
ਹਾਂ ਹਾਂ
ਤੇ ਹੋਰ ਲੈ ਦੋ ਬੱਕਰੀਆਂ
ਜਾਂ ਇਹਨੇ ਵੀਡੀਓ ਬਣਾ ਬਾਈ, ਚੌੜੇ ਹੋ ਜਗਾ ਇਹਨੂੰ।
ਮਗਰ ਫਿਰ ਮਗਰ
ਇਸ ਬਾਈ ਲਵੇ, ਬਾਈ ਬਹਾਦਰ ਲਵੇ ਰੰਗ ਸਾਰੇ ਨੇ। ਜੇ ਕੋਈ ਕੱਲ ਨੂੰ ਕੋਈ ਵੀ ਆ ਜੇ ਗਾਹਕ ਲੈਣ ਵਾਲਾ, ਜੇ ਕਿਸੇ ਨੂੰ ਸੇਲ ਪਰਚੇਸ ਦੀ ਲੋੜ ਹੋਵੇ, ਬੱਕਰੀਆਂ ਖਰੀਦਣੀਆਂ ਨੇ ਤਾਂ ਰੰਗ ਜਿਹੜਾ ਮਰਜ਼ੀ ਲੈ ਲਓ।
ਸਾਰਾ ਮਿਲੂ, ਕਾਲੀਆਂ ਮਿਲਣਗੀਆਂ।
ਕਾਲੀਆਂ ਵੀ ਮਿਲਣਗੀਆਂ, ਸ਼ੇਰੀਆਂ ਵੀ ਮਿਲਣਗੀਆਂ, ਨਾਭੀ ਡੱਬੀਆਂ ਵੀ ਮਿਲਣਗੀਆਂ ਤੇ ਚਿੱਟੀਆਂ ਸ਼ੇਰੀਆਂ ਡੱਬੀਆਂ ਵੀ ਮਿਲਣਗੀਆਂ। ਸਾਰੇ ਰੰਗ ਨੇ, ਇੱਕ ਡਿਜ਼ਾਈਨ ਨਹੀਂ ਹੈਗਾ, ਕਿਸੇ ਰੰਗ ਦੀ ਬੱਕਰੀ ਲੈ ਲਓ ਅੱਜ ਦੇ ਟਾਈਮ 'ਚ। ਕਿਉਂ ਜੀ?
ਨੰਬਰ
ਆਰੀ ਇੱਕ ਬੱਕਰੀ ਨਹੀਂ, ਬਾਈ ਲਵੇ ਬੱਕਰੀ ਸੌ ਹੈ। ਇਹ ਤਾਂ ਕਹਿੰਦਾ ਅੱਧੀਆਂ ਕੇ ਲੈ ਕੇ ਆ, ਟਰਾਲੇ ਚ ਆਈਆਂ ਨਹੀਂ ਸਾਰੀਆਂ ਵੀ, ਬਾਕੀ ਬੰਦਾ ਛੱਡੇ ਗੱਲ ਚਾਰ ਲਿਆਊਗਾ।
ਹਾਂ ਹਾਂ
ਤੇ ਸਾਨੂੰ ਦੋ ਨਾਗਰੀਆਂ ਲਿਆ ਫੜ ਕੇ, ਬਸ ਵੀਡੀਓ ਅਸੀਂ ਕੱਟਾਂਗੇ, ਬਹੁਤ ਬੜੀ ਹੋ ਗਈ, ਬਾਹਲੀ ਦੇਖਦੇ ਨਹੀਂ ਲੋਕ। ਮੇਰਾ ਤਾਂ ਖਿਆਲ ਕਹਿੰਦਾ ਵੀ ਮਾਮਾ ਧੀਏ ਹੋਣ
ਮਾਮਾ ਮਾਮਾ ਧੀਆਂ ਨੇ।
ਹਾਂ
ਇਹਨੇ ਬਾਈ, ਮਾਮਾ ਧੀਆਂ ਇੱਕ ਡਿਜ਼ਾਈਨ ਦੀਆਂ। ਇਹ ਰੰਗ ਹੁਣ ਆਪਾਂ ਦੁਬਾਰੇ ਇਹਦੇ ਰੰਗਾਂ ਦੇ ਬੋਕ ਲੈ ਕੇ ਆਵਾਂਗੇ। ਇਹ ਰੰਗ ਦੀ ਮੰਗ ਬਹੁਤ ਹੈ ਮਹਾਰਾਸ਼ਟਰ 'ਚ।
ਹੈਗੇ ਆਪਣੇ ਕੋਲ, ਹੈਗੇ ਆਪਣੇ ਕੋਲ,
ਹੈਗੀ ਹੈਗੀ।
ਮਹਾਰਾਸ਼ਟਰ ਦੇ ਬੰਦੇ ਨਾਗਰੇ ਮੰਗਦੇ ਨੇ ਜ਼ਿਆਦਾ ਬੋਕ। ਵੀ ਮੈਂ ਇਹ ਕਹਿਣਾ, ਇਹੋ ਜਿਹਾ ਕੋਈ ਬੱਚਾ ਨਾਗਰਾ ਛੱਡੋ।
ਹੈਗੇ ਆਪਣੇ ਕੋਲ ਬੱਚੇ ਹੈਗੇ ਨੇ ਦੋ ਤਿੰਨ,
ਅੱਛਾ, ਵੀ ਐਸੇ ਹੀ ਜੀ ਬੱਕਰੀ ਦਾ ਲੰਬੀ ਲੂੰਜੀ ਦਾ ਮੋਟੇ ਹੱਡ ਦਾ ਬੱਕਰਾ।
ਹਾਂ ਹਾਂ
ਇੱਕ ਤਰ੍ਹਾਂ ਦੇ ਬੱਚੇ ਹੈਗੇ ਨੇ ਘਰੇ।
ਕਿਉਂ ਮੋਟੇ ਹੱਡ ਦੇ ਬੱਚੇ ਹੁੰਦੇ ਨੇ ਜਿਹੜੇ, ਉਹ ਵਿਕਣ 'ਚ ਵਧੀਆ ਉਹ ਹੁੰਦੇ ਨੇ।
ਵਧੀਆ ਹੈਗੇ ਘਰੇ ਬੱਚੇ
ਉਹ ਭਾਰੀ ਛੇਤੀ ਹੁੰਦੇ ਨੇ।
ਹਾਂ, ਭਾਰੀ ਛੇਤੀ ਹੁੰਦੇ ਨੇ ਸੇਲ ਪਰਚੇਸ ਵਾਲੇ।
ਹਾਂ
ਵੀ ਆਪਾਂ ਨਾਗਰੀਆਂ ਬੱਕਰੀਆਂ ਵਾਲਾ ਬੱਕਰਾ ਦੁਬਾਰੇ ਲੈ ਕੇ ਆਓ ਪੰਜਾਬ 'ਚ, ਇਹੋ ਜਿਹੇ ਬੱਚੇ ਛੱਡੋ।
ਹੈਗਾ।
ਇਹ ਰੰਗ ਕਿਸੇ ਕਿਸੇ ਲਵੇ ਮਿਲਦਾ, ਘੱਟ ਮਿਲਦਾ। ਤੇ ਆ ਇਹਦੀ ਮਾਂ ਹੈ, ਆ ਇਹਦੀ ਧੀ ਹੈ, ਮੇਰਾ ਖਿਆਲ ਪਹਿਲੇ ਸੂਏ ਸੂਈ ਹੋਈ।
ਹਾਂ
ਹਾਂਜੀ, ਚਾਰ ਕੁ ਦੰਦ ਹੋ ਗਈ ਤੇ ਇਹ ਤਾਂ ਪੂਰੀ ਹੋ ਗਈ ਹੋਊ, ਇਹ ਤਾਂ ਪੂਰੇ ਹੋ ਗਈ ਭਾਈ, ਅੱਠ ਦੰਦ ਪ੍ਰੈਸ ਹੈ, ਗੱਭਣ ਹੈ ਜੀ।
ਹਾਂ ਹਾਂ ਹਾਂ
ਆ ਮੇਰਾ ਖਿਆਲ ਧਾਰਾਂ ਹਜੇ ਦਿੰਦੀ ਹੋਊ।
ਆਏ ਤਾਂ
ਹਾਂ
ਤੇ ਬਾਈ ਨੇ ਇਹਨਾਂ ਰੰਗ ਨੂੰ ਰੰਗ ਮਿਲਿਆ ਤੇ ਸਾਰੇ ਰੰਗਾਂ ਦੇ ਰੰਗ ਨੇ ਇਹਦੇ ਲਈ ਬੱਕਰੀਆਂ, ਕੁਆਲਿਟੀ ਦੀ ਟੌਪ ਬੱਕਰੀ ਹੈ ਇਹਦੇ ਲਈ, ਕੋਈ ਵੀ ਮਾੜੀ ਨਹੀਂ।
ਹੂੰ
ਇੱਕ ਜੋੜੀ ਬੱਕਰੀ ਹੋਰ ਆਊਗਾ।
ਹਾਂ
ਇੱਕ ਜੋੜੀ ਹੋਰ ਹੈ, ਇੱਕ ਜੋੜੀ ਹੋਰ ਲਿਆ ਭਾਈ, ਕੋਈ
ਆ ਬੱਲੀ ਬੱਕਰੀ ਯਾਰ ਤੇ ਆ ਕਾਲੀ ਬੱਕਰੀ
ਆ ਬੱਲੀ ਬੱਕਰੀ ਕੱਢੀ।
ਗੱਲ ਨਹੀਂ।
ਨਹੀਂ ਛੱਡ ਦੇ।
ਹਾਂ ਜੀ, ਬੋਕਰੀ ਮਾਰ ਇਹਦਾ ਮੁੰਡਾ ਇੱਥੇ ਮਾਮੇ ਕੰਨ ਦਿੱਤਾ ਹੋਇਆ ਆ ਯਾਰ।
ਜਿਹੜਾ ਉਧਰ ਬੋਕ ਦਿਖਾਈ ਪਹਿਲਾਂ।
ਅੱਛਾ ਜੀ, ਕੋਈ ਲਿਆ ਬਈ ਹੋਰ ਬੱਕਰੀ।
ਕਾਲਾ ਬੱਚਾ
ਆ ਗਈ, ਦੇਖੋ ਜੀ।
ਇਹ ਵੀ ਪੂਰੇ ਪੱਲੇ ਦੀਆਂ ਬੱਕਰੀਆਂ ਨੇ ਭਾਈ ਮਿੱਠੂ ਹੈ।
ਹੂੰ, ਪੂਰਾ ਚੋਟੀ ਜਿਹਾ।
ਚੋਟੀ।
ਪੂਰੀਆਂ ਚੋਟੀ ਦੀਆਂ ਬੱਕਰੀਆਂ ਨੇ ਵੀਰੇ। ਇਹ ਵੀ ਅੱਠ ਅੱਠ ਦੰਦ ਪ੍ਰੈਸੇ ਨੇ, ਉਹਦਾ ਤਾਂ ਚੱਲ ਦੇਖਣ ਦੀ ਲੋੜ ਨਹੀਂ। ਇਹ ਲਿੱਸੀ ਵੀ ਨਾ ਜਾਣਿਓ, ਥੋੜਾ ਜਿਹਾ ਐਂ ਦੁੱਧ ਦਿੰਦੀ ਹੈ।
ਹਾਂ।
ਬਾਜੀ ਬੱਕਰੀ ਖਾਰ ਮੰਨ ਜਾਂਦੀ ਹੈ। ਇਹ ਮੇਰਾ ਖਿਆਲ ਵੀ ਦੁੱਧੋਂ ਹਟ ਗਈ, ਇਹ ਆਦ ਗੱਭਣ ਹੈ।
ਇਹ ਤਾਂ ਗੱਭਣ।
ਇਹ ਹੁਣ ਜਾਨ ਚ ਆਉਂਦੀ ਜਾਊ ਜਿਉਂ ਜਿਉਂ ਕੱਤਾ ਆ ਗਿਆ, ਠੰਡ ਆ ਗਈ।
ਹਾਂ,
ਹਜੇ ਬੱਕਰੀਆਂ ਦੇ ਵਿਚਾਰਿਆਂ ਦੇ ਹੋਸ਼ ਗੁੰਮ ਹੋਏ ਪਏ ਨੇ।
ਝੜੀ ਨੇ ਬੜਾ ਕੰਮ ਖਰਾਬ ਕਰਤਾ ਰਾਜੂ ਜਮੀ।
ਤੇ ਜਿਉਂ ਜਿਉਂ ਬੱਕਰੀਆਂ ਹੁਣ ਚਾਰਨਗੇ ਲੋਕ, ਅਗਲੇ ਮਹੀਨੇ ਉੱਠਣਗੀਆਂ, ਪੂਰੀਆਂ ਤਿਆਰੀ ਤੇ ਹੋ ਜਾਣਗੀਆਂ ਦੀਵਾਲੀ ਤੱਕ। ਜਿਹੜੇ ਚਾਰਨ ਵਾਲੇ ਬੰਦੇ ਨੇ, ਜਿਹੜੇ ਨੇ ਮੇਰੇ ਵਾਂਗੂ ਜਾ ਕੇ ਚਿਲਮਾਂ ਹੀ ਪੀਣੀਆਂ ਜਾਣੀਆਂ ਨੇ ਸੂਇਆਂ ਤੇ, ਉਹ ਕੀ ਚਾਰਨਗੇ ਵਿਚਾਰੇ?
ਗੱਲ ਹੈ ਜੀ।
ਉਹ ਨਹੀਂ ਚਾਰਦੇ।
ਉਹਦਾ ਜ਼ੀਰੋ ਨੇ।
ਹਾਂ।
ਬੱਕਰੀ ਨਾਲ ਬੱਕਰੀ ਹੋਣਾ ਪਊ।
ਇਹਦਾ ਕੋਲ ਨਾ ਬਾਈ।
ਹਾਂ, ਜੈ ਬੱਕਰੀ ਕਹੂਗੀ ਮੇਰੀ ਗਰਦਨ ਦੇ ਦੇ ਜਾਂ ਲੈ ਲੈ।
ਸਹੀ ਗੱਲ ਹੈ, ਇਹ ਤਾਂ ਪੱਕੇ ਰਹਿਣਾ ਪੈਂਦਾ।
ਬਾਕੀ ਬਹੁਤੀਆਂ ਗੱਲਾਂ ਨਹੀਂ ਕਰਦੇ, ਆਹ ਵੀਡੀਓ ਦੇ ਵਿੱਚ ਬੋਲਦੇ ਆ ਬਾਈ। ਜੇ ਕਿਸੇ ਬਾਈ ਨੇ ਮੇਰੇ ਨੇ ਨਵਾਂ ਫਾਰਮ ਪਾਉਣਾ ਹੋਵੇ ਤਾਂ ਬੱਕਰੀਆਂ ਆਧ ਗੱਭਣਾਂ ਲੈ ਕੇ ਜਾਓ ਜਾਂ ਸੂਈਆਂ ਹੋਈਆਂ ਲੈ ਕੇ ਜਾਓ, ਮੇਮਣੀ ਵਾਲਾ ਪੰਗਾ ਨਾ ਕਰਿਓ। ਸਾਲ ਭਰ ਮੇਮਣੀ ਤਿਆਰ ਨਹੀਂ ਹੁੰਦੀ, ਇੰਨੇ ਆਪਣਾ ਜੀ ਅੱਕ ਜਾਂਦਾ।
ਹੂੰ।
ਉਹ ਮਨ ਟੁੱਟ ਜਾਂਦਾ।
ਵੀ ਦੋ ਰੁਪਏ ਘੱਟ ਦੋ ਰੁਪਏ ਵੱਧ, ਇਹੋ ਜਿਹੇ ਚੰਗੇ ਬੰਦੇ ਤੋਂ ਬੱਕਰੀਆਂ ਵਧੀਆ ਲੈ ਕੇ ਜਾਓ, ਆਪੋ ਉਹਦੇ ਫਾਰਮ ਪਾਓ ਤੇ ਆਪਦਾ ਕੰਮ ਚਲਾਓ। ਤੇ ਬਾਈ ਪਿੰਡ ਧਲੇਰ ਨੌ ਬਾਈ ਦਾ ਬਹਾਦਰ, ਤੇ ਨੰਬਰ ਬੋਲਿਓ ਜੀ।
ਆ ਬੋਲੀ
ਸਤਾਨਵੇਂ ਅੱਠ ਸੌ ਦਸ ਪੰਤਾਲੀ ਛੇ ਸੌ
ਦੁਬਾਰਾ ਫੇਰ ਬੋਲੋ ਜੀ।
ਬੋਲ ਬਾਈ।
ਸਤਾਨਵੇਂ ਅੱਠ ਸੌ ਦਸ ਪੰਤਾਲੀ ਛੇ ਸੌ
ਕਰ ਲਓ ਮੁੰਡਿਓ Nott.
ਸਤਾਨਵੇਂ ਅੱਠ ਸੌ ਦਸ ਪੰਤਾਲੀ ਛੇ ਸੌ ਛਿਹੱਤਰ।
ਜਿਹੜੇ ਜਿਹੜੇ ਤੁਹਾਡੇ ਸਮਾਜ ਦੇ ਬੰਦੇ ਨੇ, ਵੀਡੀਓ 'ਚੋਂ ਫੋਟੋ ਕਢਵਾ ਲਿਓ, ਤੁਹਾਡੀ ਫੋਟੋ ਕਰਵਾ ਲਓ।
ਕਮਜ਼ੋਰ ਕਰਕੇ ਬੱਕਰੀ ਲਈਏ, ਇਹ ਸਾਡਾ ਅਸੂਲ ਨਹੀਂ ਸਾਰੇ ਭਾਈਆਂ ਦਾ। ਪਹਿਲਾਂ ਸਾਡੇ ਪਿਓ ਦਾਦੇ ਤੋਂ ਵੀ ਇਹ ਅਸੂਲ ਨਹੀਂ।
ਬਹੁਤੇ ਬਾਈ ਇਹ ਕਹਿੰਦੇ ਨੇ, ਦੋ ਮਿੰਟ ਜੀ, ਵੀ ਫਾਰਮ ਇਹਦਾ ਫੇਲ ਹੋਵੇ, ਮੈਂ ਬੱਕਰੀਆਂ ਅੱਧ ਮੁੱਲ ਖਰੀਦਾਂ, ਚਾਰ ਕੇ ਮਹੀਨੇ 'ਚ ਫੇਰ ਤਿਆਰ ਕਰ ਲੈਂਦਾ ਮੇਰੇ ਵਰਗਾ, ਫੇਰ ਦੁਬਾਰੇ ਤੇਰੇ ਵਰਗੇ ਤੇ ਛੁਰਾ ਧਰ ਦਿੰਦਾ। ਇਹ ਕੰਮ ਨਹੀਂ ਹੋਣਾ ਚਾਹੀਦਾ।
ਸਾਡੇ ਜਿੱਥੇ ਤੱਕ
ਜੇ ਅਸੀਂ ਦਿਲੋਂ ਲਾ ਕੇ ਬੱਕਰੀਆਂ ਦੇਤੀਆਂ ਤਾਂ ਅਗਲੇ ਨੂੰ ਵਾਧਾ ਕਰਨ।
ਜਿਹੜੇ ਬੰਦਿਆਂ ਨੂੰ ਫਾਰਮਾਂ ਦੇ ਵਿੱਚ ਪਸ਼ੂ ਭੇਜੇ ਨੇ, ਚਾਹੇ ਉਹ ਹਰਿਆਣੇ 'ਚ ਬੈਠੇ ਨੇ, ਅਸੀਂ ਆਪ ਜਾਂਦੇ ਰਹੇ ਹਾਂ। ਬਹਾਦਰ ਬਾਈ ਬੈਠਾ ਹਰਿਆਣੇ 'ਚ, ਘੁੰਮਣ ਕਲਾਂ ਦੇ ਵਿੱਚ ਮਾਸਟਰ ਬੈਠਾ, ਜੱਸਾ ਬਾਈ ਬੈਠਾ, ਇਧਰ ਰਾਮਪੁਰ ਕਲਾਂ ਦੇ ਵਿੱਚ ਬੈਠਾ, ਅਹ, ਅਹ, ਆਪਣੇ ਮੁੰਡਾ ਜ਼ਿਮੀਂਦਾਰਾਂ ਦਾ ਰਾਮਾ ਆ ਆਪਣੇ ਇੱਥੇ ਬੈਠਾ, ਆਪਣੇ ਅਹ, ਆਪਣੇ ਕੁਤਬੇ।
ਹਾਂ ਬੈਠਾ ਹੈ। ਹਾਂ ਬੈਠਾ ਹੈ। ਹਾਂ। ਹਾਂ ਠੀਕ ਹੈ। ਹਾਂ ਹਾਂ ਜੀ ਬੈਠਾ ਹੈ।
ਜਿੰਨੇ ਮਾਲ ਦਿੱਤੇ ਨੇ ਅਸੀਂ ਰਾਜਸਥਾਨ 'ਚ ਵੀ ਦਿੱਤੇ ਨੇ। ਜੇ ਕੋਈ ਅਗਲੇ ਨੂੰ ਦੁੱਖ ਤਕਲੀਫ ਵੀ ਹੈ ਤਾਂ ਅਗਲੇ ਤੇ ਹਾਜ਼ਰ ਹੋਈਦਾ, ਉਹਨੂੰ ਕਹੀਦਾ ਵੀ ਤੈਨੂੰ ਮਾਰਨਾ ਨਹੀਂ, ਤੈਨੂੰ ਕਾਮਯਾਬ ਕਰਨਾ, ਤੇਰੇ ਉਹੀ ਮੁੱਲਾਂ 'ਚ ਡੰਗਰ ਦੁਬਾਰੇ ਬਾੜਨੇ ਨੇ ਅਸੀਂ।
ਤੇ ਮੈਂ ਦੋ ਕੁ ਗੱਲਾਂ ਯਾਦ ਆ ਗਈਆਂ, ਹੋਰ ਵੀ ਕਹਿਣੀਆਂ ਚਾਹੁੰਦਾ, ਤੇ ਵਿੱਚ ਪੁਰਾਣੇ ਆ ਜਿਹੜੀ ਜਾਣਦੇ ਵੀ ਹੋਣਗੇ। ਗੁਰਦਾਸ ਮਿਠੜੀ ਵਾਲਾ ਕਬੱਡੀ ਦਾ ਖਿਡਾਰੀ, ਬਹੁਤ ਵਧੀਆ ਬੰਦਾ, ਬਾਈ ਦਾ ਕੱਦ ਐਡਾ ਉਹਦਾ ਵੀ ਆ ਜਵਾਨ ਜਿੱਡਾ, ਤੇ ਜ਼ਿਮੀਂਦਾਰਾਂ ਦਾ ਮੁੰਡਾ, ਬਹੁਤ ਇੱਕ ਕੋਕਾ ਪੀਸ ਹੈ, ਵਧੀਆ ਬੰਦਾ ਹੈ ਉਹ।
ਔਰ ਜਿੱਥੇ ਦੇ ਪਿੰਡਾਂ 'ਚ ਜਾਓ,
ਉਸ ਬੰਦੇ ਨੇ ਸਿਉਨਾ ਖਰੀਦਿਆ, ਸਾਰੀ ਉਮਰ ਸਿਉਨਾ, ਉਹਦਾ ਸਿਉਨਾ ਅੱਜ ਵੀ ਸੋਨੇ ਦੇ ਭਾਅ ਵਿਕ ਰਿਹਾ ਹੈ, ਗੁਰਦਾਸ ਮਿਠੜੀ ਵਾਲੇ ਦਾ।
ਬਾਹਲੇ ਡੰਗਰ ਵਧੀਆ ਲੱਗੇ ਉਹਨਾਂ ਨੇ। ਉਹ ਵੀ ਬੰਦੇ ਦਾ ਨਾਮ ਹਰਿਆਣੇ ਦੇ ਵਿੱਚ ਨਾਂ ਆ ਜੀ ਬੰਦੇ ਦਾ ਉਹਦਾ।
ਅੱਜ ਉਸ ਬੰਦੇ ਦਾ ਨਿਸ਼ਾਨ ਦਾ ਨਾਂ ਚੱਲਦਾ ਹੈ ਸਾਰੇ ਹਰਿਆਣੇ 'ਚ ਤੇ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ।
ਉਧਰ ਤੇ
ਅੱਜ ਵੀ ਮੇਰੇ ਬਾਈ ਦੇ ਬੱਕਰੀਆਂ ਮੇਰਾ ਖਿਆਲ ਸੌ ਹੋਣੀ, ਇੱਕ ਰੰਗ ਦੀਆਂ ਜਮਾਂ ਚਿੱਟੀਆਂ ਡੱਬੀਆਂ ਪੱਠ ਵਰਗੀਆਂ, ਇੱਕੋ ਹੀ ਰੰਗ, ਇੱਕੋ ਹੀ ਨਕਸ਼ੇ।
ਉਹ ਤਾਂ ਜੇ ਉਧਰ ਕੋਈ ਉਸ ਏਰੀਏ ਦੇ ਵਿੱਚ ਕੋਈ ਬੰਦਾ ਪਾਲੀ ਖਰਾਬ ਕਰਦਾ, ਕਿਸੇ ਦੇ ਪੈਸੇ ਵੀ ਖਰਾਬ ਕਰਦਾ, ਜੇ ਕਹਿੰਦੇ ਮੈਂ ਗੁਰਦਾਸ ਬਾਈ ਨੂੰ ਦੱਸ ਦਿਆਂਗੇ ਤਾਂ ਅਗਲਾ ਕਹਿੰਦਾ ਉਹਦੇ ਕੋਲੇ ਗੱਲ ਨਾ ਕਰੀ, ਤੇਰੇ ਪੈਸੇ ਘਰੇ ਆਉਣਗੇ।
ਗੁਰਦਾਸ ਬਾਈ ਨੇ ਲੋਕਾਂ ਦੇ ਪੈਸੇ ਦਵਾਏ ਐ ਕਹਿ ਕਹਿ ਕੇ।
ਪੈਸੇ ਦਵਾ ਦਿਓ ਬੰਦੇ ਨੂੰ।
ਉਹ ਜ਼ਿਮੀਂਦਾਰ ਐਡਾ ਚੰਗਾ ਇਨਸਾਨ ਹੈ, ਅੱਜ ਵੀ ਉਹਦਾ ਮਿਠੜੀ ਦੇ ਵਿੱਚ ਨਾਂ ਚੱਲਦਾ ਹੈ।
ਨਾ ਉਹ ਚੱਲਦਾ ਨਾ ਉਹ
ਤੇ ਉਹਨੇ ਜੇ ਚੰਗੀ ਨਸਲ ਬਣਾਈ ਹੈ ਤਾਂ ਨਾਮ ਚਲਾਇਆ ਹੈ।
ਨਾ ਉਹ
ਵੀ ਉਹਦਾ ਨਾਂ ਏਦਾਂ ਹੀ ਸਦਾ ਚੱਲਦਾ ਹੀ ਰਹਿਣਾ ਮੇਰੇ ਵੀਰ ਦਾ। ਵੀ ਤੁਹਾਨੂੰ ਵੀ ਇਹੀ ਸਾਡੀ ਹੱਥ ਬੰਨ੍ਹ ਕੇ ਬਾਈ ਬਹਾਦਰ ਦੀ ਤੇ ਮੇਰੀ ਬੇਨਤੀ ਹੈ, ਕੋਈ ਨਵੇਂ ਕੰਮ 'ਚ ਆਉਣਾ ਚਾਹੁੰਦਾ ਸਾਡਾ ਛੋਟਾ ਬੱਚਾ, ਛੋਟਾ ਸਮਾਜ, ਚੰਗੀ ਨਸਲ ਖਰੀਦੋ, ਮਾੜੀ ਤੋਂ ਦੂਰ ਰਹੋ।
ਬੇਨਤੀ ਹੈ, ਚੰਗੇ ਕੰਮ ਕਰੋ। ਮਾੜੀ ਤੋਂ
ਮਾੜੀ ਤਾਂ ਸਾਡੇ ਛੇਕੜ ਕੁਸਾਈ ਦੇ ਥੱਲੇ ਆਉਣੀ ਹੈ ਭਾਈ, ਛੁਰੇ ਥੱਲੇ।
ਬਹੁਤ ਬੰਦੇ ਐ ਕਹਿੰਦੇ ਨੇ ਬੱਕਰੀ ਚਾਹੇ ਫੰਡਰਾ ਇਹ ਤਾਂ ਦੁੱਧੋਂ ਹਟੀ ਹੈ ਤਾਂ ਗੱਭਣ ਆ ਕਹਿ ਕੇ ਦੇ ਦੇਣੀ ਆ। ਜੋ ਤੂੰ ਗੱਭਣ ਕਬਾਉਣ ਜਾਵੇਂਗਾ ਇਹ ਤਾਂ ਅੱਧ ਕੱਪ ਹੈ ਸਾਡੇ ਕੋਲੇ ਉਹ ਸੂਣੀ ਜੇ ਗੱਭਣ ਉਹ ਗੱਭਣੇ ਨੇ ਰਹਿਣਾ ਗੱਲ।
ਕੱਲ ਵੀ ਮੇਰੀ ਕਿਸੇ ਬੰਦੇ ਨਾਲ ਮੰਡੀ 'ਚ ਜਦਿਆਈ ਹੋ ਗਈ, ਮੇਮਣੀ ਲਾ ਕੇ ਬੱਕਰੀ ਦੇ ਰਿਹਾ ਸੀ। ਕੰਮ ਕਰਦੇ ਕਰਦੇ ਮਾੜੇ ਹੋ ਜਾਂਦੇ ਨੇ ਬਾਈ, ਧੱਕੇ ਨਾਲ ਹੋ ਜਾਂਦੇ ਨੇ, ਉਹ ਰੱਬ ਨੂੰ ਜਾਨ ਦੇਣੀ ਹੈ, ਪਰ ਅਸੀਂ ਮਨ ਅੰਦਰਲੇ ਦਿਲੋਂ ਨਹੀਂ ਕਰਦੇ। ਹੁਣ ਕਿਸੇ ਚ ਕੀ ਵੜਿਆ ਹੈ, ਕਹਿ ਦੂਗਾ ਗੱਭਣਾ ਬਾਈ ਲੈ ਜਾ, ਅਸੀਂ ਇਹਦਾ ਭਰੋਸਾ ਕਰ ਲਿਆ, ਉਹ ਸਾਰੇ ਜਾ ਕੇ ਫੰਡਰ ਨਿਕਲ ਜਾਂਦੇ ਆ ਬਾਈ, ਗਾਲਾਂ ਸਾਨੂੰ ਦਿੰਦੇ ਨੇ ਲੋਕ, ਦੇਈ ਜਾਓ ਭਾਈ, ਪਰ ਸਾਡਾ ਕਸੂਰ ਨਹੀਂ।
ਭਰੋਸਾ ਕਰਨਾ। ਤੁਸੀਂ ਕਿਹੜਾ ਸਾਡੇ ਘਰੇ ਜਾ ਕੇ ਦੇਖ ਕੇ ਆਏ ਹੋ? ਸਾਡੇ ਕਿਹੜਾ ਘਰੇ ਜਾ ਕੇ ਦੇਖ ਕੇ ਆਏ, ਤਾਂ ਪੈਸੇ ਵੰਡਣ ਵਿੱਚ ਮਰਡਰ ਹੋ ਗਿਆ।
ਤੂੰ ਕਾ ਤੂੰ ਵੱਢਣਾ।
ਹਾਂ, ਪਰ ਉਹ ਗੱਲ ਪਾਪੇ ਦਾ।
ਅਸੀਂ ਬਾਈ ਮਨੋਂ ਤਨੋਂ ਗਲਤ ਨਹੀਂ ਉਹ ਬਾਈ ਕੰਮ ਕਰਦੇ। ਹੱਥ ਬੰਨ੍ਹ ਕੇ ਸਮਾਜ ਨੂੰ ਬੇਨਤੀ ਹੈ ਸਾਡੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਪੰਜਾਬੀ ਭਾਈਆਂ ਨੂੰ ਤੇ ਸਾਡੇ ਮੁਸਲਮਾਨ ਭਾਈਆਂ ਨੂੰ ਦੁਆ ਸਲਾਮ ਸਾਡੀ।